ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। ਮੁੱਖ ਸਕੱਤਰ ਨੇ ਨਿਰਦੇਸ਼ ਜਾਰੀ ਕੀਤੇ ਨੇ। ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈ ਹੈ। ਕਿਸਾਨਾਂ ਨੇ ਪੰਜਾਬ ਦੇ ਵਿੱਚ ਵਿਰੋਧ ਪ੍ਰਦਰਸ਼ਨ ਕੀਤਾ ਸੀ। ਪੰਜਾਬ ਸਰਕਾਰ ਨਹੀਂ ਚਾਹੁੰਦੀ ਸੀ ਕੋਈ ਵੀ ਟਕਰਾਅ, ਇਸ ਕਰਕੇ ਪਾਲਿਸੀ ਨੂੰ ਵਾਪਸ ਲੈ ਲਿਆ ਗਿਆ। ਕਿਸਾਨਾਂ ਤੇ ਕੀਤੇ ਗਏ ਵਿਰੋਧ ਦਾ ਅਸਰ ਜਿਹੜਾ ਹੈ ਉਹ ਵੇਖਣ ਨੂੰ ਮਿਲਿਆ ਹੈ। ਤਾਂ ਕਿਸਾਨ ਜਿਹੜੇ ਜਿਨ੍ਹਾਂ ਨੇ ਵਿਰੋਧ ਕੀਤਾ ਸੀ ਇਸ ਪਾਲਿਸੀ ਦਾ, ਉਸ ਦਾ ਅਸਰ ਵੇਖਣ ਨੂੰ ਮਿਲਿਆ ਹੈ। ਕਿਸਾਨਾਂ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਕੀਤੇ ਗਏ ਸਨ, ਜਿਸ ਤੋਂ ਬਾਅਦ ਹੁਣ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈ ਲਿਆ ਹੈ। ਤਾਂ ਇਸ ਵੇਲੇ ਦੀ ਖਬਰ ਤੁਹਾਨੂੰ ਦੱਸ ਰਹੇ ਹਾਂ, ਮੁੱਖ ਸਕੱਤਰ ਨੇ ਨਿਰਦੇਸ਼ ਜਾਰੀ ਕੀਤੇ ਨੇ ਤੇ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਵਾਪਸ ਲੈ ਲਈ ਗਈ। ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਹੈ। ਕਿਸਾਨਾਂ ਨੇ ਪੰਜਾਬ ਦੇ ਵਿੱਚ ਪ੍ਰਦਰਸ਼ਨ ਕੀਤਾ ਸੀ। ਪੰਜਾਬ ਸਰਕਾਰ ਕੋਈ ਵੀ ਕਿਸਾਨਾਂ ਦੇ ਨਾਲ ਟਕਰਾਵ ਨਹੀਂ ਚਾਹੁੰਦੀ ਸੀ। ਤਾਂ ਤੁਹਾਨੂੰ ਦੱਸ ਦਈਏ, ਲੈਂਡ ਪੂਲਿੰਗ ਪਾਲਿਸੀ ਦੀ ਕਾਫੀ ਦਿਨਾਂ ਤੋਂ ਚਰਚਾ ਹੋ ਰਹੀ ਸੀ, ਜਿਸ ਨੂੰ ਲੈ ਕੇ ਹੁਣ ਇਹ ਖਬਰ ਸਾਹਮਣੇ ਆਈ ਹੈ ਕਿ ਇਹ ਪਾਲਿਸੀ ਜਿਹੜੀ ਹੈ ਉਹ ਕਿਸਾਨਾਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਸੀ ਤੇ ਹੁਣ ਸਰਕਾਰ ਨੇ ਇਸ ਨੂੰ ਵਾਪਸ ਲੈ ਲਿਆ ਹੈ। ਤੇ ਲੈਂਡ ਪੂਲਿੰਗ ਪਾਲਿਸੀ ਦਾ ਮੁੱਖ ਮਕਸਦ ਵੱਡੇ ਇਨਫਰਾਸਟ੍ਰਕਚਰ ਤੇ ਪ੍ਰੋਜੈਕਟਸ ਨੂੰ ਅੱਗੇ ਵਧਾਉਣਾ ਸੀ। ਜ਼ਮੀਨ ਜਿਹੜੀ ਕਿਸਾਨਾਂ ਦੀ ਸੀਗੀਆਂ ਉਹ ਇਕੱਠੀ ਕਰਕੇ ਇਨਫਰਾਸਟ੍ਰਕਚਰ ਡਿਵੈਲਪਮੈਂਟ ਕਰਨਾ ਸੀ। ਪਰ ਕੋਰਟ ਨੇ ਸਰਕਾਰ ਤੋਂ ਇਹ ਜਵਾਬ ਮੰਗਿਆ ਸੀ ਕਿ ਆਖਿਰਕਾਰ ਕੀ ਕੁਝ ਉਹਨਾਂ ਦੀ ਪਲੈਨਿੰਗ ਹੈ, ਕਿਵੇਂ ਉਹ ਐਨਵਾਇਰਮੈਂਟ ਦੇ ਲਈ ਕੀ ਕੁਝ ਕੰਮ ਕਰਨਗੇ ਤੇ ਜਿਨ੍ਹਾਂ ਕਿਸਾਨਾਂ ਦੇ ਕੋਲ ਘੱਟ ਜ਼ਮੀਨ ਹੈ ਉਹਨਾਂ ਦੇ ਲਈ ਕੀ ਕੁਝ ਸਹੂਲਤਾਂ ਜਿਹੜੀਆਂ ਸਰਕਾਰ ਦੇ ਵੱਲੋਂ ਦਿੱਤੀਆਂ ਜਾਣਗੀਆਂ।
ਇੱਕ ਤਾਂ ਵੀ ਜੇ ਸਰਕਾਰ ਨੇ ਮਨ ਬਣਾਇਆ ਲੈਂਡ ਪੂਲਿੰਗ ਪਾਲਿਸੀ ਲੈਣ ਵਾਸਤੇ, ਤੇ ਤਮਾਮ ਪੰਜਾਬ ਦੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਇਹ ਸੰਘਰਸ਼ ਦਾ ਪ੍ਰਾਪਤੀ ਹੋਊਗੀ। ਪਰ ਦੇਖੋ, ਦੇਖਣ ਵਾਲੀ ਗੱਲ ਆ ਵੀ ਇੱਕ ਤਾਂ ਇਸ ਜਦੋਂ ਨੋਟੀਫਿਕੇਸ਼ਨ ਹੋਇਆ 65,533 ਏਕੜ ਦਾ, ਹਾਲੇ ਕੋਈ ਨੋਟੀਫਿਕੇਸ਼ਨ ਦਾ ਜ਼ਿਕਰ ਨਹੀਂ ਹੈਗਾ। ਇਹ ਟੈਕਨੀਕਲ ਤੌਰ ਤੇ ਵੇਖਣਾ ਪਊਗਾ। ਫਿਰ ਕੈਬਨਿਟ 'ਚ ਪਾਸ ਹੋਈ ਪਾਲਿਸੀ ਕੀ ਇਹ ਗਵਰਨਰ ਕੋਲ ਵਾਪਸ ਲੈਣੀ ਪਊ? ਇਹ ਸਾਰੀਆਂ ਟੈਕਨੀਕਲ ਗੱਲਾਂ ਜਥੇਬੰਦੀ ਅੰਦਰ ਵੀ ਵਿਚਾਰਾਂਗੇ ਤੇ ਫਿਰ ਤਮਾਮ ਕੈਮਮ ਦੀਆਂ ਜਥੇਬੰਦੀਆਂ ਵਿਚਾਰਨਗੀਆਂ।
ਜਿਹੜਾ ਲੈਂਡ ਪੂਲਿੰਗ ਸਰਕਾਰ ਲੈ ਕੇ ਆਈ ਸੀ ਪਾਲਿਸੀ, ਇਹ ਕਿਸਾਨਾਂ ਦੇ ਵਿਰੋਧ ਸੀ। ਜਦੋਂ ਕਿਸਾਨਾਂ ਦਾ ਵਿਰੋਧ ਪੰਜਾਬ ਦੇ ਵਿੱਚ ਉੱਭਰਿਆ ਤੇ ਸਰਕਾਰ ਨੂੰ ਇਹ ਪਤਾ ਲੱਗ ਗਿਆ ਵੀ ਇਹ ਵਾਪਸ ਲੈਣ ਤੋਂ ਕੋਈ ਹੱਲ ਨਹੀਂ। ਮੋਦੀ ਨੇ ਵੀ ਤਿੰਨ ਕਾਨੂੰਨ ਬਣਾਏ ਸੀ, ਲਗਾਤਾਰ ਸੰਘਰਸ਼ ਚੱਲਿਆ ਸੀ, ਉਹ ਤੋਂ ਬਾਅਦ ਉਹਨੂੰ ਵੀ ਵਾਪਸ ਲੈਣੇ ਪਏ। ਅਸੀਂ ਤੇ ਭਗਵੰਤ ਮਾਨ ਸਰਕਾਰ ਨੂੰ ਕਹਿੰਦੇ ਹਾਂ, ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਵੀ ਤੂੰ ਅੱਜ ਵਾਪਸ ਲੈ ਲਾ ਤੇ ਭਾਵੇਂ ਦੋਵਾਂ ਮਹੀਨਿਆਂ ਨੂੰ ਲੈ ਲਾ। ਲੋਕੀ ਜਿਹੜੇ ਪੂਰੇ ਵਿਰੋਧ 'ਚ ਹੋ ਚੁੱਕੇ, ਸਾਰਾ ਪੰਜਾਬ ਇੱਕ ਮੁੱਠ ਹੋ ਚੁੱਕਾ। ਇਹ ਲੋਕਾਂ ਦੀ, ਕਿਸਾਨਾਂ ਮਜ਼ਦੂਰਾਂ ਦੀ ਬਹੁਤ ਵੱਡੀ ਜਿੱਤ ਹੋਈ ਆ ਕਿ ਪੰਜਾਬ ਦੇ ਪਿੰਡ ਉਜਾੜੇ ਜਾਣੇ ਸੀ, ਉਹ 'ਚ ਕਿਸਾਨ ਤੇ ਉਜਾੜਿਆ ਜਾਣਾ ਨਾ, ਮਜ਼ਦੂਰ, ਛੋਟਾ ਦੁਕਾਨਦਾਰ, ਸਭ ਕੁਝ ਉਜਾੜਿਆ ਜਾਣਾ ਸੀ। ਉਹਨਾਂ ਲੋਕਾਂ ਦੀ ਬਹੁਤ ਵੱਡੀ ਅੱਜ ਜਿੱਤ ਹੋਈ ਹੈ। ਸਾਰੇ ਸਮੁੱਚੇ ਪੰਜਾਬੀਆਂ ਨੂੰ ਵਧਾਈ ਦੇਣਾ ਚਾਹੁੰਦੇ ਹਾਂ।
ਕਿਸਾਨ ਹਿਤੈਸ਼ੀ ਪਾਰਟੀ ਆ। ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਨੇ ਕਿਸਾਨਾਂ ਦੇ ਲਈ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਂਦੀ, ਪਰ ਲੇਕਿਨ ਉਹ ਪਾਲਿਸੀ ਜਿਹੜੀ ਆ ਕਿਸਾਨਾਂ ਨੂੰ ਪਸੰਦ ਨਹੀਂ ਆਈ, ਇਸ ਕਰਕੇ ਅੱਜ ਉਹ ਪਾਲਿਸੀ ਜਿਹੜੀ ਆ ਅਸੀਂ ਵਾਪਸ ਲਈ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ ਇੱਕ ਕਿਸਾਨ ਨੇ, ਉਹਨਾਂ ਨੇ ਆਉਣ ਸਾਰ ਪਿਛਲੇ 3 ਸਾਲਾਂ ਤੋਂ ਲੈ ਕੇ ਪੰਜਾਬ ਦੇ ਹਰੇਕ ਕਿਸਾਨ ਦੇ ਆਖਰੀ ਖੇਤ ਤੱਕ ਨਹਿਰੀ ਪਾਣੀ ਪਹੁੰਚਾਉਣ ਦਾ ਕੰਮ ਕੀਤਾ। ਜਿਹੜੀ 8 ਘੰਟੇ ਬਿਜਲੀ ਰਾਤ ਨੂੰ ਆਉਂਦੀ ਸੀ, ਪੰਜਾਬ ਦੇ ਅੰਦਰ ਪਿਛਲੇ 3 ਸਾਲਾਂ ਚੋਂ ਦਿਨ ਚ ਆਉਣ ਲੱਗੀ ਆ। ਸੋ ਮੇਰਾ ਕਹਿਣ ਦਾ ਭਾਵ ਆ ਕਿ ਆਮ ਆਦਮੀ ਪਾਰਟੀ ਨੇ ਹਮੇਸ਼ਾ ਕਿਸਾਨ ਹਿੱਤ 'ਚ ਫੈਸਲਾ ਲਿਆ ਗਿਆ, ਕਿਸਾਨ ਪੱਖੀ ਫੈਸਲਾ ਲਿਆ ਗਿਆ। ਹੁਣ ਜਦੋਂ ਕਿਸਾਨ ਇਸ ਪਾਲਿਸੀ ਨਾਲ ਖੁਸ਼ ਨਹੀਂ ਹੈਗੇ ਤਾਂ ਆਮ ਆਦਮੀ ਪਾਰਟੀ ਨੇ ਜਿਹੜੀ ਇਹ ਪਾਲਿਸੀ ਆ ਉਹ ਬਿਲਕੁਲ ਵਾਪਸ ਲਈ ਆ। ਜਿਹੜੇ ਵੀ ਉਸ ਨੋਟੀਫਿਕੇਸ਼ਨ ਤੋਂ ਬਾਅਦ ਜੋ ਵੀ ਪ੍ਰਕਿਰਿਆ ਹੋਈ ਆ, ਉਹ ਸਾਰੀ ਪ੍ਰਕਿਰਿਆ ਜਿਹੜੀ ਆ ਵਿਡਰਾ ਕੀਤੀ ਜਾਂਦੀ ਆ। ਸੋ ਬਿਲਕੁਲ ਆਮ ਆਦਮੀ ਪਾਰਟੀ ਦਿਲ ਤੋਂ, ਦਿਮਾਗ ਤੋਂ।
ਪੰਜਾਬ ਵਾਸੀਆਂ ਨੂੰ, ਪੰਜਾਬ ਦੇ ਕਿਸਾਨਾਂ ਨੂੰ ਵਧਾਈ ਦਿੰਦਾ ਹਾਂ, ਜਿਨ੍ਹਾਂ ਨੇ ਭਗਵੰਤ ਮਾਨ ਦੀ ਸਰਕਾਰ ਨੂੰ ਘੁੱਟਨਿਆਂ ਤੇ ਲਿਆ ਦਿੱਤਾ। ਅੰਤ ਭਗਵੰਤ ਮਾਨ ਦੀ ਸਰਕਾਰ ਨੂੰ ਯੂ ਟਰਨ ਲੈਣਾ ਪਿਆ ਤੇ ਜੋ ਲੈਂਡ ਪੂਲਿੰਗ ਨੀਤੀ ਸੀ, ਉਸ ਨੂੰ ਵਾਪਸ ਲੈਣਾ ਪਿਆ। ਮੈਂ ਪੰਜਾਬ ਦੇ ਬੀਜੇਪੀ ਦੇ ਸੂਬਾ ਕਾਰਜਕਾਰੀ ਪ੍ਰਧਾਨ ਸ੍ਰੀ ਅਸ਼ਵਨੀ ਸ਼ਰਮਾ ਜੀ ਤੇ ਸਮੁੱਚੀ ਲੀਡਰਸ਼ਿਪ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਪੰਜਾਬੀਆਂ ਤੇ ਪੰਜਾਬ ਦੇ ਕਿਸਾਨਾਂ ਦਾ ਡਟ ਕੇ ਸਾਥ ਦਿੱਤਾ। ਪੂਰੇ ਪੰਜਾਬ ਦੇ ਐਸਡੀਐਮ ਸਾਹਿਬਾਨ, ਡੀਸੀ ਸਾਹਿਬਾਨ ਤੇ ਗਵਰਨਰ ਸਾਹਿਬ ਨੂੰ ਮੈਮੋਰੰਡਮ ਦਿੱਤੇ। ਇਸ ਤੋਂ ਬਾਅਦ ਭਾਜਪਾ ਦੀ ਇੱਕ ਜ਼ਮੀਨ ਬਚਾਓ ਕਿਸਾਨ ਬਚਾਓ ਯਾਤਰਾ ਦੀਆਂ ਤਿਆਰੀਆਂ ਪੂਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਸਨ। ਅੰਤ ਭਗਵੰਤ ਮਾਨ ਨੂੰ ਪੰਜਾਬੀਆਂ ਦੇ ਅੱਗੇ, ਸਾਡੇ ਕਿਸਾਨਾਂ ਦੇ ਅੱਗੇ ਝੁਕਣਾ ਪਿਆ। ਸਾਡੇ ਕਿਸਾਨਾਂ ਦੀ ਬਹੁਤ ਵੱਡੀ ਜਿੱਤ ਹੈ। ਮੈਂ ਅੰਤ ਵਿੱਚ ਫੇਰ ਪੰਜਾਬ ਦੇ ਕਿਸਾਨਾਂ, ਪੰਜਾਬ ਦੇ ਪੰਜਾਬੀਆਂ ਨੂੰ ਵਧਾਈ ਦਿੰਦਾ, ਜਿਨ੍ਹਾਂ ਨੇ ਭਗਵੰਤ ਮਾਨ ਸਰਕਾਰ ਨੂੰ ਝੁਕਾ ਕੇ ਰੱਖ ਦਿੱਤਾ।
ਲੈਂਡ ਪੂਲਿੰਗ ਪਾਲਿਸੀ ਪੰਜਾਬ ਸਰਕਾਰ ਨੇ ਵਾਪਸ ਲੈ ਲਈ ਹੈ। ਇਸ ਤੇ ਗੱਲ ਕਰਨ ਲਈ ਸਾਡੇ ਨਾਲ ਸਾਂਸਦ ਸਾਹਿਬ ਨੇ। ਸਰ, ਕਿਵੇਂ ਦੇਖਿਆ ਜਾਏ, ਤੁਸੀਂ ਜਿਹੜਾ ਨਿਰਣੈ ਲਿੱਤਾ ਹੈ, ਪਹਿਲਾਂ ਲੈਂਡ ਪੂਲਿੰਗ ਦਾ ਨਿਰਣੈ ਲਿੱਤਾ, ਹੁਣ ਉਹਨੂੰ ਵਾਪਸ ਲੈ ਲਿਆ?
ਇਸ ਤਰ੍ਹਾਂ ਹੈ, ਕੋਈ ਵੀ ਫੈਸਲਾ ਸਰਕਾਰ ਹੈ ਉਹ ਲੋਕਾਂ ਲਈ ਕਰਦੀ ਹੈ, ਔਰ ਜਦੋਂ ਲੋਕ ਉਸ ਨੀਤੀ ਨਾਲ ਸਹਿਮਤ ਨਹੀਂ ਹੈ ਤਾਂ ਉਸ ਨੀਤੀ ਦਾ ਕੋਈ ਮਕਸਦ ਨਹੀਂ। ਔਰ ਮਾਨ ਸਾਹਿਬ ਦੀ ਸਰਕਾਰ ਨੇ ਹਮੇਸ਼ਾ ਪੰਜਾਬ ਦੇ ਲੋਕਾਂ ਦੀ ਭਾਵਨਾਵਾਂ ਦੀ ਕਦਰ ਕੀਤੀ ਹੈ, ਕਿਉਂਕਿ we are the accountable to the people of Punjab. ਅਸੀਂ ਜਵਾਬਦੇਹ ਹਾਂ ਔਰ ਡੈਫੀਨਿਟਲੀ ਅਸੀਂ ਉਹਨਾਂ ਦੀਆਂ ਭਾਵਨਾਵਾਂ ਦਾ ਸਤਿਕਾਰ ਕੀਤਾ, ਇਸ ਪਾਲਿਸੀ ਨੂੰ ਵਾਪਸ ਲਿਆ। ਮੈਨੂੰ ਲੱਗਦਾ ਹੈ ਵੀ ਇਹਦੇ ਨਾਲ ਪੰਜਾਬ ਦੇ ਲੋਕਾਂ ਦੀ ਜਿਹੜੀ ਸੋਚ ਸੀ ਜਾਂ ਉਹਨਾਂ ਦੀ ਸਮਝ ਸੀ ਜਾਂ ਉਹਨਾਂ ਦੀ ਭਾਵਨਾ ਸੀ, ਉਹਨੂੰ ਸਰਕਾਰ ਨੇ ਬਿਹਤਰ ਤਰੀਕੇ ਨਾਲ ਸਮਝਿਆ।
ਕੰਗ ਸਾਹਿਬ, ਕਮੀ ਕਿੱਥੇ ਰਹਿ ਗਈ? ਕਿਉਂਕਿ ਬੀਜੇਪੀ ਤਾਂ ਕਹਿ ਰਹੀ ਹੈ ਸਾਡੀ ਜਿੱਤ ਹੈ, ਅਸੀਂ ਇਹ ਮੁੱਦੇ ਨੂੰ ਉਠਾਇਆ, ਪੰਜਾਬ 'ਚ ਕਿਸਾਨਾਂ ਦੇ ਨਾਲ ਅਸੀਂ ਖੜੇ, ਇਸ ਕਰਕੇ ਜਿਹੜਾ ਹੈ ਪੰਜਾਬ ਸਰਕਾਰ ਮਜਬੂਰ ਹੋਈ ਹੈ ਪੂਰੀ ਪਾਲਿਸੀ ਵਾਪਸ ਲੈਣ ਤੋਂ।
ਉਹ ਬੀਜੇਪੀ ਤੇ ਘੱਟੋ ਘੱਟ ਕਿਸਾਨਾਂ ਬਾਰੇ ਨਹੀਂ ਬੋਲ ਸਕਦੀ।
ਕਿਉਂਕਿ ਇਸੇ ਬੀਜੇਪੀ ਦੇ ਰਾਜ 'ਚ 1.5 ਸਾਲ ਕਿਸਾਨ ਸੜਕਾਂ ਤੇ ਦਿੱਲੀ ਬੈਠੇ ਰਹੇ, 750 ਤੋਂ ਵੱਧ ਕਿਸਾਨ ਸ਼ਹੀਦ ਹੋਏ, ਸਰਦੀ, ਗਰਮੀ, ਬਰਸਾਤ 'ਚ ਲੋਕ ਸੜਕਾਂ ਤੇ ਰਹਿਣ ਨੂੰ ਮਜਬੂਰ ਹੋਏ। ਸੋ ਇਸ ਭਾਜਪਾ ਨੇ ਪਿਛਲੇ 11 ਸਾਲ 'ਚ ਜੋ ਨੀਤੀਆਂ ਬਣਾਈਆਂ, ਪ੍ਰੋ ਕਾਰਪੋਰੇਟ ਬਣਾਈਆਂ, ਲਗਾਤਾਰ ਕਿਸਾਨੀ ਨੂੰ ਖਤਮ ਕੀਤਾ। ਸੋ ਬੀਜੇਪੀ ਤਾਂ ਘੱਟੋ ਘੱਟ ਕਿਸਾਨੀ ਦੇ ਮਸਲੇ ਤੇ ਕੋਈ ਗੱਲ ਕਰਨ ਦੀ ਹੱਕਦਾਰ ਨਹੀਂ ਹੈ। ਲੇਕਿਨ ਮਾਨ ਸਾਹਿਬ ਦੀ ਸਰਕਾਰ, ਆਮ ਆਦਮੀ ਪਾਰਟੀ ਨੇ ਹਮੇਸ਼ਾ ਲੋਕਾਂ ਦੀਆਂ ਕਦਰਾਂ ਕੀਮਤਾਂ, ਲੋਕਾਂ ਦੀਆਂ ਸਭ ਭਾਵਨਾਵਾਂ ਦਾ ਉਹਨਾਂ ਨੂੰ ਸਮਝ ਕੇ ਉਹਨਾਂ ਦੇ ਹਿਸਾਬ ਨਾਲ ਫੈਸਲਾ ਲਿਆ। ਔਰ ਅਸੀਂ ਇਹਦੇ 'ਚ ਕੀ ਹੈ, ਸਰਕਾਰ ਦੀ ਜਵਾਬਦੇਹੀ ਲੋਕਾਂ ਤੱਕ ਹੈ। ਜੇ ਲੋਕ ਨਹੀਂ ਚਾਹੁੰਦੇ ਤੇ ਅਸੀਂ ਵਾਪਸ ਲਿਆ। ਮੈਨੂੰ ਲੱਗਦਾ ਇਹ ਡੇਅਰਿੰਗ ਔਰ ਬਿਹਤਰ ਸਟੈਪ।
ਤੇ ਅੱਗੇ ਕੀ ਕੀਤਾ ਜਾਏਗਾ, ਆਖਰੀ ਸਵਾਲ ਹੈ, ਪਰ ਮਹੱਤਵਪੂਰਨ ਹੈ ਕਿ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਹੁਣ ਨਵੇਂ ਤਰੀਕੇ ਸਿਰੇ ਤੋਂ ਲਾਈ ਜਾਏਗੀ ਜਾਂ ਫਿਰ ਇਹਨੂੰ ਫਿਰ ਤੁਸੀਂ ਛੱਡ ਦੇਣ ਵਾਲੇ?
ਨਹੀਂ, ਮੈਨੂੰ ਲੱਗਦਾ ਇਸ ਤੇ ਹੁਣ ਕੋਈ ਸਵਾਲ ਬਣਦਾ ਹੀ ਨਹੀਂ। ਇੱਕ ਨੀਤੀ ਸਰਕਾਰ ਲਿਆਈ ਸੀ ਲੋਕਾਂ ਵਾਸਤੇ, ਲੋਕ ਉਹਨਾਂ ਨਾਲ ਖੁਸ਼ ਨਹੀਂ, ਅਸੀਂ ਲੋਕਾਂ ਦੇ ਹਿੱਤਾਂ ਨੂੰ ਧਿਆਨ 'ਚ ਰੱਖ ਕੇ ਵਾਪਸ ਲਈ, ਗੱਲ ਖਤਮ।
ਇਹ ਲੈਂਡ ਪੂਲਿੰਗ ਪਾਲਿਸੀ ਲਈ ਨੀਤੀ ਜਿਹੜੀ ਹੈ ਉਹ ਸਪਸ਼ਟ ਹੈ ਸਰਕਾਰ ਦੀ, ਕਹਿੰਦੇ ਹੋਏ ਮਲਵਿੰਦਰ ਕੰਗ ਕਿ ਜੇ ਲੋਕਾਂ ਨੂੰ ਜਿਹੜੀ ਚੀਜ਼ ਨਹੀਂ ਪਸੰਦ ਉਹ ਅਸੀਂ ਵਾਪਸ ਲੈ ਲਈ। ਇਹ ਸਿੱਧੀ ਜੀ ਰਾਜਨੀਤੀ ਦੀ ਗੱਲ ਕੀਤੀ ਹੈ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਆਮ ਆਦਮੀ ਪਾਰਟੀ ਤੇ ਪੰਜਾਬ ਸਰਕਾਰ ਬਹੁਤ ਜ਼ਿਆਦਾ ਇੱਕ ਤਰੀਕੇ ਨਾਲ ਸੋਚ ਰਹੀ ਸੀ ਕਿ ਬਹੁਤ ਵੱਡਾ ਕਦਮ ਹੈ, ਪਰ ਜਨਤਾ ਨੂੰ ਸਮਝਾਉਣ 'ਚ ਕਿਉਂ ਕਾਮਯਾਬ ਨਹੀਂ ਹੋਏ, ਇਹ ਵੀ ਆਮ ਆਦਮੀ ਪਾਰਟੀ ਤੇ ਪੰਜਾਬ ਸਰਕਾਰ ਨੂੰ ਦੇਖਣਾ ਹੋਏਗਾ। ਵੀਡੀਓ ਜਰਨਲਿਸਟ ਸੰਜੇ ਸ਼ਰਮਾ ਦੇ ਨਾਲ ਮੋਹਿਤ ਬਖਸ਼ੀ, ਨਿਊਜ਼ ਨੇਸ਼ਨ, ਦਿੱਲੀ।